ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਆ, ਕਹਿੰਦੇ ਕੋਹ ਨਾ ਚੱਲੀ ਤੇ ਬਾਬਾ ਧਿਆਈ। ਜਿਹੜਾ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ ਪੰਜਾਬ ਸਰਕਾਰ ਨੂੰ ਜਿਹੜੀ ਇੱਕ ਗੱਲ ਚਿਤਾਈ ਸੀ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਕਰੇ ਤੇ ਜਿਹੜੇ ਧਾਰਮਿਕ ਸਮਾਗਮ ਆ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੇ ਸਮਾਗਮ ਕਰਦੀ ਆ, ਉਹਨਾਂ ਵਿੱਚ ਸਰਕਾਰ ਜਿਹੜੀ ਹੈ ਸ਼ਾਮਲ ਹੋਵੇ। ਸੋ ਅੱਜ ਇੱਕ ਵੱਡਾ ਰੋਸ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸ੍ਰੀਨਗਰ ਦੇ ਵਿੱਚ ਇੱਕ ਸਮਾਗਮ ਆਯੋਜਿਤ ਕੀਤਾ, ਜਿਹੜਾ ਕਿ ਪੰਜਾਬ ਦੀ ਭਾਸ਼ਾ ਵਿਭਾਗ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਇੱਕ ਗਾਉਣ ਵਾਲੇ ਭਰਾ ਜਿਹੜੇ ਆ ਉੱਥੇ ਗੀਤ ਗਾ ਰਹੇ ਆ ਤੇ ਸੰਗਤ ਜਿਹੜੀ ਆ, ਉਹ ਸੰਗਤ ਨਾ ਕਹਿ ਲਵਾਂ ਕਿ ਜਿਹੜੇ ਉੱਥੇ ਹਾਜ਼ਰੀਨ ਨੇ ਉਹ ਉੱਥੇ ਭੰਗੜੇ ਪਾ ਰਹੇ ਨੇ। ਸੋ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸ ਆ ਤੇ ਉਸ ਦੇ ਆਯੋਜਿਤ ਸਰਕਾਰੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ ਤੇ ਗਾਣੇ ਗਾਏ ਜਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ, ਜਿਹੜਾ ਕਿ ਸੰਗਤ ਦੇ ਵਿੱਚ ਭਾਰੀ ਰੋਸ ਹੈ, ਕਿਉਂਕਿ ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਕਿ ਇਹ ਜਿਹੜੇ ਧਾਰਮਿਕ ਸਮਾਗਮ ਨੇ, ਇਹਨਾਂ ਦੀਆਂ ਮਰਯਾਦਾਵਾਂ ਦਾ ਜਿਹੜਾ ਖਿਆਲ ਹੈ ਜਾਂ ਡਿਊਟੀ ਹੈ, ਉਹ ਸ਼੍ਰੋਮਣੀ ਕਮੇਟੀ ਬਖੂਬੀ ਨਿਭਾ ਸਕਦੀ ਹੈ। ਜੇ ਬਿਹਾਰ ਸਰਕਾਰ ਸਾਰਾ ਖਰਚਾ ਕਰਕੇ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਦੇ ਸਕਦੀ ਆ, ਤਾਂ ਇਸ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਆ, ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ ਕਾਪੀਰਾਈਟ ਆ। ਸੋ ਇਹ ਗੱਲ ਹੁਣ ਕਾਪੀਰਾਈਟ ਭੰਗੜੇ ਦਾ ਵਾ ਭਗਵੰਤ ਮਾਨ ਜੀ ਕੋਲੇ, ਉਹਨਾਂ ਨੇ ਭੰਗੜਾ ਪਾਤਾ। ਸੋ ਸੰਗਤ ਦੇ ਵਿੱਚ ਭਾਰੀ ਰੋਸ ਆ, ਇਸ ਦੀ ਡਟ ਕੇ ਨਿਖੇਧੀ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਸੰਗਤ ਹੀ ਇਸ ਗੱਲ ਦਾ ਜਵਾਬ ਪੁੱਛੇ ਕਿ ਜਿਹੜਾ ਕੁਝ ਇਹ ਕੀਤਾ ਜਾ ਰਿਹਾ, ਅਸੀਂ ਤਾਂ ਸਰਕਾਰ ਨੂੰ ਨਹੀਂ ਰੋਕਿਆ, ਅਸੀਂ ਤਾਂ ਉੱਥੇ ਜਾ ਕੇ ਸ੍ਰੀਨਗਰ ਕੋਈ ਸ਼੍ਰੋਮਣੀ ਕਮੇਟੀ ਨੇ ਤਾਂ ਕੋਈ ਰੁਕਾਵਟ ਨਹੀਂ ਪਾਈ, ਨਾ ਅਸੀਂ ਪਾਉਣੀ ਆ। ਪਰ ਜਿਹੜਾ ਕੰਮ ਸਰਕਾਰ ਦੇ ਕਰਨ ਵਾਲੇ ਨੇ, ਸੜਕਾਂ ਬਣਾਉਣੀਆਂ, ਪ੍ਰਬੰਧ ਕਰਨੇ, ਟੈਂਟ ਸਿਟੀ ਬਣਾਉਣੀ, ਹੋਰ ਯਾਤਰੂਆਂ ਦੇ ਪ੍ਰਬੰਧ ਕਰਨਾ, ਉਹ ਸਰਕਾਰਾਂ ਦਾ ਕੰਮ ਹੁੰਦਾ। ਅੱਜ ਇਹ ਇਸ ਗੱਲ ਦਾ ਜਵਾਬ ਮਿਲ ਗਿਆ, ਹਾਲੇ ਮੈਨੂੰ ਲੱਗਦਾ ਕੰਮ ਸ਼ੁਰੂ ਨਹੀਂ ਹੋਇਆ। ਸੋ ਇਹ ਇੱਕ ਬਹੁਤ ਵੱਡਾ ਅਫਸੋਸ ਹੈ ਕਿ ਕੋਈ ਵੀ ਗੱਲ ਹੈ ਉਸ ਨੂੰ ਜਿਹੜਾ ਕਿ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ। ਸੋ ਅਸੀਂ ਫੇਰ ਇਹ ਕਹਿੰਦੇ ਆ, ਸਾਡੀ ਕਹੀ ਹੋਈ ਗੱਲ ਨੂੰ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ, ਜਿਹੜੀ ਕਿ ਦੇਣ ਦੀ ਲੋੜ ਨਹੀਂ। ਸੁਹਿਰਦਤਾ ਨਾਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਸ਼ਤਾਬਦੀ ਸ਼ਹੀਦੀ ਆ, ਉਸ ਨੂੰ ਵੱਡੇ ਪੱਧਰ ਤੇ ਮਨਾਈਏ। ਅਸੀਂ ਸਾਰਿਆਂ ਨੂੰ ਸੱਦਾ ਦੇਵਾਂਗੇ। ਸੋ ਜਿਹੜਾ ਜਿਸ ਦਾ ਕੰਮ ਆ, ਉਹ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਆ, ਕਹਿੰਦੇ ਕੋਹ ਨਾ ਚੱਲੀ ਤੇ ਬਾਬਾ ਧਿਆਈ। ਜਿਹੜਾ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ ਪੰਜਾਬ ਸਰਕਾਰ ਨੂੰ ਜਿਹੜੀ ਇੱਕ ਗੱਲ ਚਿਤਾਈ ਸੀ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਕਰੇ ਤੇ ਜਿਹੜੇ ਧਾਰਮਿਕ ਸਮਾਗਮ ਆ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੇ ਸਮਾਗਮ ਕਰਦੀ ਆ, ਉਹਨਾਂ ਵਿੱਚ ਸਰਕਾਰ ਜਿਹੜੀ ਹੈ ਸ਼ਾਮਲ ਹੋਵੇ। ਸੋ ਅੱਜ ਇੱਕ ਵੱਡਾ ਰੋਸ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸ੍ਰੀਨਗਰ ਦੇ ਵਿੱਚ ਇੱਕ ਸਮਾਗਮ ਆਯੋਜਿਤ ਕੀਤਾ, ਜਿਹੜਾ ਕਿ ਪੰਜਾਬ ਦੀ ਭਾਸ਼ਾ ਵਿਭਾਗ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਇੱਕ ਗਾਉਣ ਵਾਲੇ ਭਰਾ ਜਿਹੜੇ ਆ ਉੱਥੇ ਗੀਤ ਗਾ ਰਹੇ ਆ ਤੇ ਸੰਗਤ ਜਿਹੜੀ ਆ, ਉਹ ਸੰਗਤ ਨਾ ਕਹਿ ਲਵਾਂ ਕਿ ਜਿਹੜੇ ਉੱਥੇ ਹਾਜ਼ਰੀਨ ਨੇ ਉਹ ਉੱਥੇ ਭੰਗੜੇ ਪਾ ਰਹੇ ਨੇ। ਸੋ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸ ਆ ਤੇ ਉਸ ਦੇ ਆਯੋਜਿਤ ਸਰਕਾਰੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ ਤੇ ਗਾਣੇ ਗਾਏ ਜਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਜਿਹੜਾ ਕਿ ਸੰਗਤ ਦੇ ਵਿੱਚ ਭਾਰੀ ਰੋਸ ਹੈ, ਕਿਉਂਕਿ ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਕਿ ਇਹ ਜਿਹੜੇ ਧਾਰਮਿਕ ਸਮਾਗਮ ਨੇ, ਇਹਨਾਂ ਦੀਆਂ ਮਰਯਾਦਾਵਾਂ ਦਾ ਜਿਹੜਾ ਖਿਆਲ ਹੈ ਜਾਂ ਡਿਊਟੀ ਹੈ, ਉਹ ਸ਼੍ਰੋਮਣੀ ਕਮੇਟੀ ਬਖੂਬੀ ਨਿਭਾ ਸਕਦੀ ਹੈ। ਜੇ ਬਿਹਾਰ ਸਰਕਾਰ ਸਾਰਾ ਖਰਚਾ ਕਰਕੇ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਦੇ ਸਕਦੀ ਆ, ਤਾਂ ਇਸ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਆ, ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ ਕਾਪੀਰਾਈਟ ਆ। ਸੋ ਇਹ ਗੱਲ ਹੁਣ ਕਾਪੀਰਾਈਟ ਭੰਗੜੇ ਦਾ ਵਾ ਭਗਵੰਤ ਮਾਨ ਜੀ ਕੋਲੇ, ਉਹਨਾਂ ਨੇ ਭੰਗੜਾ ਪਾਤਾ। ਸੋ ਸੰਗਤ ਦੇ ਵਿੱਚ ਭਾਰੀ ਰੋਸ ਆ, ਇਸ ਦੀ ਡਟ ਕੇ ਨਿਖੇਧੀ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਸੰਗਤ ਹੀ ਇਸ ਗੱਲ ਦਾ ਜਵਾਬ ਪੁੱਛੇ ਕਿ ਜਿਹੜਾ ਕੁਝ ਇਹ ਕੀਤਾ ਜਾ ਰਿਹਾ, ਅਸੀਂ ਤਾਂ ਸਰਕਾਰ ਨੂੰ ਨਹੀਂ ਰੋਕਿਆ, ਅਸੀਂ ਤਾਂ ਉੱਥੇ ਜਾ ਕੇ ਸ੍ਰੀਨਗਰ ਕੋਈ ਸ਼੍ਰੋਮਣੀ ਕਮੇਟੀ ਨੇ ਤਾਂ ਕੋਈ ਰੁਕਾਵਟ ਨਹੀਂ ਪਾਈ, ਨਾ ਅਸੀਂ ਪਾਉਣੀ ਆ। ਪਰ ਜਿਹੜਾ ਕੰਮ ਸਰਕਾਰ ਦੇ ਕਰਨ ਵਾਲੇ ਨੇ, ਸੜਕਾਂ ਬਣਾਉਣੀਆਂ, ਪ੍ਰਬੰਧ ਕਰਨੇ, ਟੈਂਟ ਸਿਟੀ ਬਣਾਉਣੀ, ਹੋਰ ਯਾਤਰੂਆਂ ਦੇ ਪ੍ਰਬੰਧ ਕਰਨਾ, ਉਹ ਸਰਕਾਰਾਂ ਦਾ ਕੰਮ ਹੁੰਦਾ। ਅੱਜ ਇਹ ਇਸ ਗੱਲ ਦਾ ਜਵਾਬ ਮਿਲ ਗਿਆ, ਹਾਲੇ ਮੈਨੂੰ ਲੱਗਦਾ ਕੰਮ ਸ਼ੁਰੂ ਨਹੀਂ ਹੋਇਆ। ਸੋ ਇਹ ਇੱਕ ਬਹੁਤ ਵੱਡਾ ਅਫਸੋਸ ਹੈ ਕਿ ਕੋਈ ਵੀ ਗੱਲ ਹੈ ਉਸ ਨੂੰ ਜਿਹੜਾ ਕਿ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ। ਸੋ ਅਸੀਂ ਫੇਰ ਇਹ ਕਹਿੰਦੇ ਆ, ਸਾਡੀ ਕਹੀ ਹੋਈ ਗੱਲ ਨੂੰ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ, ਜਿਹੜੀ ਕਿ ਦੇਣ ਦੀ ਲੋੜ ਨਹੀਂ। ਸੁਹਿਰਦਤਾ ਨਾਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਸ਼ਤਾਬਦੀ ਸ਼ਹੀਦੀ ਆ, ਉਸ ਨੂੰ ਵੱਡੇ ਪੱਧਰ ਤੇ ਮਨਾਈਏ। ਅਸੀਂ ਸਾਰਿਆਂ ਨੂੰ ਸੱਦਾ ਦੇਵਾਂਗੇ। ਸੋ ਜਿਹੜਾ ਜਿਸ ਦਾ ਕੰਮ ਆ, ਉਹ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਆ, ਕਹਿੰਦੇ ਕੋਹ ਨਾ ਚੱਲੀ ਤੇ ਬਾਬਾ ਧਿਆਈ। ਜਿਹੜਾ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ ਪੰਜਾਬ ਸਰਕਾਰ ਨੂੰ ਜਿਹੜੀ ਇੱਕ ਗੱਲ ਚਿਤਾਈ ਸੀ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਕਰੇ ਤੇ ਜਿਹੜੇ ਧਾਰਮਿਕ ਸਮਾਗਮ ਆ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੇ ਸਮਾਗਮ ਕਰਦੀ ਆ, ਉਹਨਾਂ ਵਿੱਚ ਸਰਕਾਰ ਜਿਹੜੀ ਹੈ ਸ਼ਾਮਲ ਹੋਵੇ। ਸੋ ਅੱਜ ਇੱਕ ਵੱਡਾ ਰੋਸ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸ੍ਰੀਨਗਰ ਦੇ ਵਿੱਚ ਇੱਕ ਸਮਾਗਮ ਆਯੋਜਿਤ ਕੀਤਾ, ਜਿਹੜਾ ਕਿ ਪੰਜਾਬ ਦੀ ਭਾਸ਼ਾ ਵਿਭਾਗ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਇੱਕ ਗਾਉਣ ਵਾਲੇ ਭਰਾ ਜਿਹੜੇ ਆ ਉੱਥੇ ਗੀਤ ਗਾ ਰਹੇ ਆ ਤੇ ਸੰਗਤ ਜਿਹੜੀ ਆ, ਉਹ ਸੰਗਤ ਨਾ ਕਹਿ ਲਵਾਂ ਕਿ ਜਿਹੜੇ ਉੱਥੇ ਹਾਜ਼ਰੀਨ ਨੇ, ਉਹ ਉੱਥੇ ਭੰਗੜੇ ਪਾ ਰਹੇ ਨੇ। ਸੋ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸ ਆ ਤੇ ਉਸ ਦੇ ਆਯੋਜਿਤ ਸਰਕਾਰੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ ਤੇ ਗਾਣੇ ਗਾਏ ਜਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਜਿਹੜਾ ਕਿ ਸੰਗਤ ਦੇ ਵਿੱਚ ਭਾਰੀ ਰੋਸ ਹੈ, ਕਿਉਂਕਿ ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਕਿ ਇਹ ਜਿਹੜੇ ਧਾਰਮਿਕ ਸਮਾਗਮ ਨੇ, ਇਹਨਾਂ ਦੀਆਂ ਮਰਯਾਦਾਵਾਂ ਦਾ ਜਿਹੜਾ ਖਿਆਲ ਹੈ ਜਾਂ ਡਿਊਟੀ ਹੈ, ਉਹ ਸ਼੍ਰੋਮਣੀ ਕਮੇਟੀ ਬਖੂਬੀ ਨਿਭਾ ਸਕਦੀ ਹੈ। ਜੇ ਬਿਹਾਰ ਸਰਕਾਰ ਸਾਰਾ ਖਰਚਾ ਕਰਕੇ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਦੇ ਸਕਦੀ ਆ, ਤਾਂ ਇਸ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਆ, ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ ਕਾਪੀਰਾਈਟ ਆ। ਸੋ ਇਹ ਗੱਲ ਹੁਣ ਕਾਪੀਰਾਈਟ ਭੰਗੜੇ ਦਾ ਵਾ ਭਗਵੰਤ ਮਾਨ ਜੀ ਕੋਲੇ, ਉਹਨਾਂ ਨੇ ਭੰਗੜਾ ਪਾਤਾ। ਸੋ ਸੰਗਤ ਦੇ ਵਿੱਚ ਭਾਰੀ ਰੋਸ ਆ, ਇਸ ਦੀ ਡਟ ਕੇ ਨਿਖੇਧੀ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਸੰਗਤ ਹੀ ਇਸ ਗੱਲ ਦਾ ਜਵਾਬ ਪੁੱਛੇ ਕਿ ਜਿਹੜਾ ਕੁਝ ਇਹ ਕੀਤਾ ਜਾ ਰਿਹਾ, ਅਸੀਂ ਤਾਂ ਸਰਕਾਰ ਨੂੰ ਨਹੀਂ ਰੋਕਿਆ, ਅਸੀਂ ਤਾਂ ਉੱਥੇ ਜਾ ਕੇ ਸ੍ਰੀਨਗਰ ਕੋਈ ਸ਼੍ਰੋਮਣੀ ਕਮੇਟੀ ਨੇ ਤਾਂ ਕੋਈ ਰੁਕਾਵਟ ਨਹੀਂ ਪਾਈ, ਨਾ ਅਸੀਂ ਪਾਉਣੀ ਆ।
ਪਰ ਜਿਹੜਾ ਕੰਮ ਸਰਕਾਰ ਦੇ ਕਰਨ ਵਾਲੇ ਨੇ, ਸੜਕਾਂ ਬਣਾਉਣੀਆਂ, ਪ੍ਰਬੰਧ ਕਰਨੇ, ਟੈਂਟ ਸਿਟੀ ਬਣਾਉਣੀ, ਹੋਰ ਯਾਤਰੂਆਂ ਦਾ ਪ੍ਰਬੰਧ ਕਰਨਾ, ਉਹ ਸਰਕਾਰਾਂ ਦਾ ਕੰਮ ਹੁੰਦਾ। ਅੱਜ ਇਹ ਇਸ ਗੱਲ ਦਾ ਜਵਾਬ ਮਿਲ ਗਿਆ, ਹਾਲੇ ਮੈਨੂੰ ਲੱਗਦਾ ਕੰਮ ਸ਼ੁਰੂ ਨਹੀਂ ਹੋਇਆ। ਸੋ ਇਹ ਇੱਕ ਬਹੁਤ ਵੱਡਾ ਅਫਸੋਸ ਹੈ ਕਿ ਕੋਈ ਵੀ ਗੱਲ ਹੈ ਉਸ ਨੂੰ ਜਿਹੜਾ ਕਿ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ। ਸੋ ਅਸੀਂ ਫੇਰ ਇਹ ਕਹਿੰਦੇ ਆ, ਸਾਡੀ ਕਹੀ ਹੋਈ ਗੱਲ ਨੂੰ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ, ਜਿਹੜੀ ਕਿ ਦੇਣ ਦੀ ਲੋੜ ਨਹੀਂ। ਸੁਹਿਰਦਤਾ ਨਾਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਸ਼ਤਾਬਦੀ ਸ਼ਹੀਦੀ ਆ, ਉਸ ਨੂੰ ਵੱਡੇ ਪੱਧਰ ਤੇ ਮਨਾਈਏ। ਅਸੀਂ ਸਾਰਿਆਂ ਨੂੰ ਸੱਦਾ ਦੇਵਾਂਗੇ। ਸੋ ਜਿਹੜਾ ਜਿਸ ਦਾ ਕੰਮ ਆ, ਉਹ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਆ, ਕਹਿੰਦੇ ਕੋਹ ਨਾ ਚੱਲੀ ਤੇ ਬਾਬਾ ਧਿਆਈ। ਜਿਹੜਾ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ ਪੰਜਾਬ ਸਰਕਾਰ ਨੂੰ ਜਿਹੜੀ ਇੱਕ ਗੱਲ ਚਿਤਾਈ ਸੀ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਕਰੇ ਤੇ ਜਿਹੜੇ ਧਾਰਮਿਕ ਸਮਾਗਮ ਆ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੇ ਸਮਾਗਮ ਕਰਦੀ ਆ, ਉਹਨਾਂ ਵਿੱਚ ਸਰਕਾਰ ਜਿਹੜੀ ਹੈ ਸ਼ਾਮਲ ਹੋਵੇ। ਸੋ ਅੱਜ ਇੱਕ ਵੱਡਾ ਰੋਸ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸ੍ਰੀਨਗਰ ਦੇ ਵਿੱਚ ਇੱਕ ਸਮਾਗਮ ਆਯੋਜਿਤ ਕੀਤਾ, ਜਿਹੜਾ ਕਿ ਪੰਜਾਬ ਦੀ ਭਾਸ਼ਾ ਵਿਭਾਗ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਇੱਕ ਗਾਉਣ ਵਾਲੇ ਭਰਾ ਜਿਹੜੇ ਆ ਉੱਥੇ ਗੀਤ ਗਾ ਰਹੇ ਆ ਤੇ ਸੰਗਤ ਜਿਹੜੀ ਆ, ਉਹ ਸੰਗਤ ਨਾ ਕਹਿ ਲਵਾਂ ਕਿ ਜਿਹੜੇ ਉੱਥੇ ਹਾਜ਼ਰੀਨ ਨੇ ਉਹ ਉੱਥੇ ਭੰਗੜੇ ਪਾ ਰਹੇ ਨੇ। ਸੋ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸ ਆ ਤੇ ਉਸ ਦੇ ਆਯੋਜਿਤ ਸਰਕਾਰੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ ਤੇ ਗਾਣੇ ਗਾਏ ਜਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ, ਜਿਹੜਾ ਕਿ ਸੰਗਤ ਦੇ ਵਿੱਚ ਭਾਰੀ ਰੋਸ ਹੈ, ਕਿਉਂਕਿ ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਕਿ ਇਹ ਜਿਹੜੇ ਧਾਰਮਿਕ ਸਮਾਗਮ ਨੇ, ਇਹਨਾਂ ਦੀਆਂ ਮਰਯਾਦਾਵਾਂ ਦਾ ਜਿਹੜਾ ਖਿਆਲ ਹੈ ਜਾਂ ਡਿਊਟੀ ਹੈ, ਉਹ ਸ਼੍ਰੋਮਣੀ ਕਮੇਟੀ ਬਖੂਬੀ ਨਿਭਾ ਸਕਦੀ ਹੈ। ਜੇ ਬਿਹਾਰ ਸਰਕਾਰ ਸਾਰਾ ਖਰਚਾ ਕਰਕੇ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਦੇ ਸਕਦੀ ਆ, ਤਾਂ ਇਸ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਆ, ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ ਕਾਪੀਰਾਈਟ ਆ। ਸੋ ਇਹ ਗੱਲ ਹੁਣ ਕਾਪੀਰਾਈਟ ਭੰਗੜੇ ਦਾ ਵਾ ਭਗਵੰਤ ਮਾਨ ਜੀ ਕੋਲੇ, ਉਹਨਾਂ ਨੇ ਭੰਗੜਾ ਪਾਤਾ। ਸੋ ਸੰਗਤ ਦੇ ਵਿੱਚ ਭਾਰੀ ਰੋਸ ਆ, ਇਸ ਦੀ ਡਟ ਕੇ ਨਿਖੇਧੀ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਸੰਗਤ ਹੀ ਇਸ ਗੱਲ ਦਾ ਜਵਾਬ ਪੁੱਛੇ ਕਿ ਜਿਹੜਾ ਕੁਝ ਇਹ ਕੀਤਾ ਜਾ ਰਿਹਾ, ਅਸੀਂ ਤਾਂ ਸਰਕਾਰ ਨੂੰ ਨਹੀਂ ਰੋਕਿਆ, ਅਸੀਂ ਤਾਂ ਉੱਥੇ ਜਾ ਕੇ ਸ੍ਰੀਨਗਰ ਕੋਈ ਸ਼੍ਰੋਮਣੀ ਕਮੇਟੀ ਨੇ ਤਾਂ ਕੋਈ ਰੁਕਾਵਟ ਨਹੀਂ ਪਾਈ, ਨਾ ਅਸੀਂ ਪਾਉਣੀ ਆ। ਪਰ ਜਿਹੜਾ ਕੰਮ ਸਰਕਾਰ ਦੇ ਕਰਨ ਵਾਲੇ ਨੇ, ਸੜਕਾਂ ਬਣਾਉਣੀਆਂ, ਪ੍ਰਬੰਧ ਕਰਨੇ, ਟੈਂਟ ਸਿਟੀ ਬਣਾਉਣੀ, ਹੋਰ ਯਾਤਰੂਆਂ ਦਾ ਪ੍ਰਬੰਧ ਕਰਨਾ, ਉਹ ਸਰਕਾਰਾਂ ਦਾ ਕੰਮ ਹੁੰਦਾ। ਅੱਜ ਇਹ ਇਸ ਗੱਲ ਦਾ ਜਵਾਬ ਮਿਲ ਗਿਆ, ਹਾਲੇ ਮੈਨੂੰ ਲੱਗਦਾ ਕੰਮ ਸ਼ੁਰੂ ਨਹੀਂ ਹੋਇਆ। ਸੋ ਇਹ ਇੱਕ ਬਹੁਤ ਵੱਡਾ ਅਫਸੋਸ ਹੈ ਕਿ ਕੋਈ ਵੀ ਗੱਲ ਹੈ ਉਸ ਨੂੰ ਜਿਹੜਾ ਕਿ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ। ਸੋ ਅਸੀਂ ਫੇਰ ਇਹ ਕਹਿੰਦੇ ਆ, ਸਾਡੀ ਕਹੀ ਹੋਈ ਗੱਲ ਨੂੰ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ, ਜਿਹੜੀ ਕਿ ਦੇਣ ਦੀ ਲੋੜ ਨਹੀਂ। ਸੁਹਿਰਦਤਾ ਨਾਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਸ਼ਤਾਬਦੀ ਸ਼ਹੀਦੀ ਆ, ਉਸ ਨੂੰ ਵੱਡੇ ਪੱਧਰ ਤੇ ਮਨਾਈਏ। ਅਸੀਂ ਸਾਰਿਆਂ ਨੂੰ ਸੱਦਾ ਦੇਵਾਂਗੇ। ਸੋ ਜਿਹੜਾ ਜਿਸ ਦਾ ਕੰਮ ਆ, ਉਹ ਕੰਮ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਹਾਵਤ ਆ, ਕਹਿੰਦੇ ਕੋਹ ਨਾ ਚੱਲੀ ਤੇ ਬਾਬਾ ਧਿਆਈ। ਜਿਹੜਾ ਪਿਛਲੇ ਦਿਨਾਂ ਵਿੱਚ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ ਪੰਜਾਬ ਸਰਕਾਰ ਨੂੰ ਜਿਹੜੀ ਇੱਕ ਗੱਲ ਚਿਤਾਈ ਸੀ ਕਿ ਜਿਹੜਾ ਸਰਕਾਰ ਦਾ ਕੰਮ ਆ ਉਹ ਸਰਕਾਰ ਕਰੇ ਤੇ ਜਿਹੜੇ ਧਾਰਮਿਕ ਸਮਾਗਮ ਆ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੇ ਸਮਾਗਮ ਕਰਦੀ ਆ, ਉਹਨਾਂ ਵਿੱਚ ਸਰਕਾਰ ਜਿਹੜੀ ਹੈ ਸ਼ਾਮਲ ਹੋਵੇ। ਸੋ ਅੱਜ ਇੱਕ ਵੱਡਾ ਰੋਸ ਸੰਗਤ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਸ੍ਰੀਨਗਰ ਦੇ ਵਿੱਚ ਇੱਕ ਸਮਾਗਮ ਆਯੋਜਿਤ ਕੀਤਾ, ਜਿਹੜਾ ਕਿ ਪੰਜਾਬ ਦੀ ਭਾਸ਼ਾ ਵਿਭਾਗ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਇੱਕ ਗਾਉਣ ਵਾਲੇ ਭਰਾ ਜਿਹੜੇ ਆ ਉੱਥੇ ਗੀਤ ਗਾ ਰਹੇ ਆ ਤੇ ਸੰਗਤ ਜਿਹੜੀ ਆ, ਉਹ ਸੰਗਤ ਨਾ ਕਹਿ ਲਵਾਂ ਕਿ ਜਿਹੜੇ ਉੱਥੇ ਹਾਜ਼ਰੀਨ ਨੇ ਉਹ ਉੱਥੇ ਭੰਗੜੇ ਪਾ ਰਹੇ ਨੇ। ਸੋ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸ ਆ ਤੇ ਉਸ ਦੇ ਆਯੋਜਿਤ ਸਰਕਾਰੀ ਸਮਾਗਮ ਦੇ ਵਿੱਚ ਭੰਗੜੇ ਪਾਏ ਜਾ ਰਹੇ ਨੇ ਤੇ ਗਾਣੇ ਗਾਏ ਜਾ ਰਹੇ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ, ਜਿਹੜਾ ਕਿ ਸੰਗਤ ਦੇ ਵਿੱਚ ਭਾਰੀ ਰੋਸ ਹੈ, ਕਿਉਂਕਿ ਅਸੀਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਕਿ ਇਹ ਜਿਹੜੇ ਧਾਰਮਿਕ ਸਮਾਗਮ ਨੇ, ਇਹਨਾਂ ਦੀਆਂ ਮਰਯਾਦਾਵਾਂ ਦਾ ਜਿਹੜਾ ਖਿਆਲ ਹੈ ਜਾਂ ਡਿਊਟੀ ਹੈ, ਉਹ ਸ਼੍ਰੋਮਣੀ ਕਮੇਟੀ ਬਖੂਬੀ ਨਿਭਾ ਸਕਦੀ ਹੈ। ਜੇ ਬਿਹਾਰ ਸਰਕਾਰ ਸਾਰਾ ਖਰਚਾ ਕਰਕੇ ਤੇ ਧਾਰਮਿਕ ਸਮਾਗਮਾਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਦੇ ਸਕਦੀ ਆ, ਤਾਂ ਇਸ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜੀ ਆ, ਭਗਵੰਤ ਮਾਨ ਜੀ ਕਹਿੰਦੇ ਸਾਡੇ ਕੋਲ ਕਾਪੀਰਾਈਟ ਆ। ਸੋ ਇਹ ਗੱਲ ਹੁਣ ਕਾਪੀਰਾਈਟ ਭੰਗੜੇ ਦਾ ਵਾ ਭਗਵੰਤ ਮਾਨ ਜੀ ਕੋਲੇ, ਉਹਨਾਂ ਨੇ ਭੰਗੜਾ ਪਾਤਾ। ਸੋ ਸੰਗਤ ਦੇ ਵਿੱਚ ਭਾਰੀ ਰੋਸ ਆ, ਇਸ ਦੀ ਡਟ ਕੇ ਨਿਖੇਧੀ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਤੇ ਸੰਗਤ ਹੀ ਇਸ ਗੱਲ ਦਾ ਜਵਾਬ ਪੁੱਛੇ ਕਿ ਜਿਹੜਾ ਕੁਝ ਇਹ ਕੀਤਾ ਜਾ ਰਿਹਾ, ਅਸੀਂ ਤਾਂ ਸਰਕਾਰ ਨੂੰ ਨਹੀਂ ਰੋਕਿਆ, ਅਸੀਂ ਤਾਂ ਉੱਥੇ ਜਾ ਕੇ ਸ੍ਰੀਨਗਰ ਕੋਈ ਸ਼੍ਰੋਮਣੀ ਕਮੇਟੀ ਨੇ ਤਾਂ ਕੋਈ ਰੁਕਾਵਟ ਨਹੀਂ ਪਾਈ, ਨਾ ਅਸੀਂ ਪਾਉਣੀ ਆ। ਪਰ ਜਿਹੜਾ ਕੰਮ ਸਰਕਾਰ ਦੇ ਕਰਨ ਵਾਲੇ ਨੇ, ਸੜਕਾਂ ਬਣਾਉਣੀਆਂ, ਪ੍ਰਬੰਧ ਕਰਨੇ, ਟੈਂਟ ਸਿਟੀ ਬਣਾਉਣੀ, ਹੋਰ ਯਾਤਰੂਆਂ ਦੇ ਪ੍ਰਬੰਧ ਕਰਨਾ, ਉਹ ਸਰਕਾਰਾਂ ਦਾ ਕੰਮ ਹੁੰਦਾ। ਅੱਜ ਇਹ ਇਸ ਗੱਲ ਦਾ ਜਵਾਬ ਮਿਲ ਗਿਆ, ਹਾਲੇ ਮੈਨੂੰ ਲੱਗਦਾ ਕੰਮ ਸ਼ੁਰੂ ਨਹੀਂ ਹੋਇਆ। ਸੋ ਇਹ ਇੱਕ ਬਹੁਤ ਵੱਡਾ ਅਫਸੋਸ ਹੈ ਕਿ ਕੋਈ ਵੀ ਗੱਲ ਹੈ ਉਸ ਨੂੰ ਜਿਹੜਾ ਕਿ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ। ਸੋ ਅਸੀਂ ਫੇਰ ਇਹ ਕਹਿੰਦੇ ਆ, ਸਾਡੀ ਕਹੀ ਹੋਈ ਗੱਲ ਨੂੰ ਰਾਜਨੀਤਿਕ ਰੰਗਤ ਦਿੱਤੀ ਜਾਂਦੀ ਆ, ਜਿਹੜੀ ਕਿ ਦੇਣ ਦੀ ਲੋੜ ਨਹੀਂ। ਸੁਹਿਰਦਤਾ ਨਾਲ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਜਿਹੜਾ ਸ਼ਤਾਬਦੀ ਸ਼ਹੀਦੀ ਆ, ਉਸ ਨੂੰ ਵੱਡੇ ਪੱਧਰ ਤੇ ਮਨਾਈਏ। ਅਸੀਂ ਸਾਰਿਆਂ ਨੂੰ ਸੱਦਾ ਦੇਵਾਂਗੇ। ਸੋ।